ਦਾ ਉਹ ਦਿਨ ਜਿਸ ਨੂੰ ਹਰ ਸਾਲ ਸ਼੍ਰੀ ਹਰਮੰਦਰ ਸਾਹਿਬ ਵਿੱਚ ਮਨਾਇਆ ਜਾਂਦਾ ਹੈ ਤੇ ਘੱਲੂਘਾਰਾ ਦਿਹਾੜੇ ਨੂੰ ਲੈ ਕੇ Amritsar ਪੁਲਿਸ ਹਾਈ ਅਲਰਟ ਤੇ ਹੈ। ਸ਼੍ਰੀ ਹਰਮੰਦਰ ਸਾਹਿਬ ਨੂੰ ਜਾਂਦੇ ਰਸਤਿਆਂ ਸਮੇਤ ਸ਼ਹਿਰ ਦੇ ਸਾਰੇ ਪ੍ਰਮੁੱਖ ਸਥਾਨਾਂ ਤੇ ਨਾਕੇਬੰਦੀ ਕਰਕੇ ਪੁਲਿਸ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ। ਸ਼ਹਿਰ ਤੇ ਵੱਡੇ ਪੱਧਰ ਤੇ ਪੁਲਿਸ ਬਲ ਤਾਇਨਾਤ ਕੀਤਾ ਜਾ ਰਿਹਾ ਹੈ। ਬਾਹਰਲੇ ਜ਼ਿਲ੍ਹਿਆਂ ਤੋਂ ਵਾਧੂ ਫੋਰਸ ਮੰਗਵਾਈ ਗਈ ਹੈ। ਸ਼੍ਰੀ ਦਰਬਾਰ ਸਾਹਿਬ ਦੇ ਅੰਦਰ ਵੱਡੀ ਗਿਣਤੀ 'ਚ ਸਾਦੇ ਕੱਪੜਿਆਂ 'ਚ ਪੁਲਿਸ ਮੁਲਾਜ਼ਮ ਤਾਇਨਾਤ ਕੀਤੇ ਗਏ ਨੇ। ਸੀਸੀਟੀਵੀ ਕੈਮਰੇ ਰਾਹੀਂ ਹਰ ਆਉਣ ਜਾਣ ਵਾਲੇ ਤੇ ਤਿੱਖੀ ਨਜ਼ਰ ਰੱਖੀ ਜਾ ਰਹੀ ਹੈ। ਦਲ ਖਾਲਸਾ ਵੱਲੋਂ Amritsar ਬੰਦ ਦਾ ਸੱਦਾ ਦਿੱਤਾ ਗਿਆ, ਜਿਸ ਤੋਂ ਬਾਅਦ ਸਾਰੇ ਪ੍ਰਮੁੱਖ ਸ਼ਹਿਰ ਬੰਦ ਰਹਿਣ ਦੀ ਗੱਲ ਕਹੀ ਜਾ ਰਹੀ ਹੈ।
ਦੇਖੋ, ਸਾਰੇ ਅਸੀਂ ਕਾਫੀ ਦਿਨ ਤੋਂ ਡੋਮੀਨੇਸ਼ਨ ਕਰ ਰਹੇ ਹਾਂ। ਤੁਸੀਂ ਦੇਖਿਆ ਹੀ ਹੋਣਾ, ਤਾਇਨਾਤ ਕੀਤੀ ਗਈ ਹੈ ਪੁਲਿਸ, ਡਿਫਰੈਂਟ ਨਾਕੇ ਲਾਏ ਗਏ ਆ ਐਂਟਰੀ ਪੁਆਇੰਟਸ ਤੇ। ਇਨ ਵਾਲਡ ਸਿਟੀ ਨੂੰ ਸਪੈਸ਼ਲ ਅਸੀਂ ਕਵਰ ਕੀਤਾ ਹੈ ਔਰ ਜਿਹੜੇ ਵੀ ਇੰਪੋਰਟੈਂਟ ਪੁਆਇੰਟਸ ਨੇ, ਉੱਤੇ ਚੈਕਿੰਗ ਵੀ ਚੱਲ ਰਹੀ ਹੈ। ਬਾਹਰੋਂ ਵੀ ਆਫੀਸਰ ਤੇ ਫੋਰਸ ਆਈ ਹੈ। ਉਹ ਸਾਰਾ ਅਸੀਂ ਡੋਮੀਨੇਟ ਕਰ ਰਹੇ ਹਾਂ ਸੋ that ਕੋਈ ਵੀ ਸ਼ਰਾਰਤੀ ਅਨਸਰ ਜਿਹੜਾ ਉਹ ਅ, ਜਿਹੜਾ ਇਸ ਏਰੀਏ 'ਚ ਆ ਕੇ ਸ਼ਰਾਰਤ ਦੇ ਮੰਤਵ ਨਾਲ ਕਾਮਯਾਬ ਨਾ ਹੋ ਸਕੇ। ਬਾਕੀ ਜਿਹੜੇ ਅਰੇਂਜਮੈਂਟਸ ਨੇ, ਉਹ ਐਸਜੀਪੀਸੀ ਨਾਲ ਅਸੀਂ ਜਿੱਦਾਂ ਦੀ ਮੀਟਿੰਗ ਅੱਜ ਦੁਬਾਰਾ ਫੇਰ ਕਰਾਂਗੇ। ਜਿਵੇਂ ਉਹਨਾਂ ਦੀ ਰਿਕੁਆਇਰਮੈਂਟ ਜਾਂ ਰਿਕੁਐਸਟ ਹੋਏਗੀ, ਇਨਸਾਈਡ ਸਿਕਿਉਰਿਟੀ ਦਾ ਕੰਮ ਕਿਉਂਕਿ ਉਹਨਾਂ ਦੇ ਲੈਵਲ ਦਾ ਜ਼ਿਆਦਾ ਹੁੰਦਾ ਹੈ, ਉਹਦੇ ਮੁਤਾਬਕ ਅਸੀਂ ਉਸ ਤਰ੍ਹਾਂ ਨਾਲ ਹੈਲਪ ਵੀ ਕਰਾਂਗੇ ਔਰ ਉਹਨਾਂ ਦੀ ਸਪੋਰਟ ਵੀ ਬੈਕ ਤੋਂ ਕਰਾਂਗੇ। ਸਾਡੇ ਸਾਡੇ ਕੋਲ ਬਹੁਤ ਸਾਰੀ ਐਕਸਟਰਾ ਫੋਰਸ ਆਈ ਹੋਈ ਹੈ ਜੀ, ਆਫੀਸਰਸ ਵੀ ਆਏ ਆ, ਕਮਾਂਡੈਂਟ ਰੈਂਕ ਦੇ ਬਹੁਤ ਸਾਰੇ ਬੰਦੇ ਆਏ ਆ, ਉਹ ਸਾਰੇ ਆਲਰੇਡੀ ਡਿਪਲੋਇਡ ਨੇ। ਔਰ ਉਸ ਤੋਂ ਬਾਅਦ ਅੱਜ ਜਿੱਦਾਂ ਤੁਹਾਨੂੰ ਮੈਂ ਪਹਿਲਾਂ ਦੱਸਿਆ, ਮੀਟਿੰਗ ਤੋਂ ਬਾਅਦ ਅਸੀਂ ਡਿਸਾਈਡ ਕਰਾਂਗੇ ਕਿ ਉਹਨਾਂ ਦੀ ਕੀ ਰਿਕੁਆਇਰਮੈਂਟ ਹੈ ਜਾਂ ਸਾਨੂੰ ਕੀ ਇਨਪੁਟਸ ਨੇ, ਉਹਦੇ ਮੁਤਾਬਕ ਜਿਹੜੀ ਹੈ ਡਿਪਲੋਇਮੈਂਟ ਨੂੰ ਹੋਰ ਅਸੀਂ ਸ਼ਾਮ ਤੱਕ ਫਾਈਨਲਾਈਜ਼ ਕਰ। ਹੁਣ ਐਗਜ਼ੈਕਟ ਮੈਨੂੰ ਆਫ ਹੈਂਡ ਤਾਂ ਯਾਦ ਨਹੀਂ, ਤੁਹਾਨੂੰ ਦੇ ਦਿੰਦੇ ਹਾਂ ਜੀ ਅਸੀਂ। ਹਾਂਜੀ ਹਾਂਜੀ, ਬਹੁਤ ਸਾਰੇ ਪੁਆਇੰਟ ਨੇ, ਉਹ ਸਾਰਾ ਤੁਹਾਨੂੰ ਅਸੀਂ ਪ੍ਰੈਸ ਨੋਟ ਭੇਜ ਵੀ ਦਿੰਦੇ ਹਾਂ। ਦੇਖੋ, ਉਦੋਂ ਮੌਕੇ ਤੇ ਹੀ ਦੇਖਿਆ ਜਾਏਗਾ, ਜਿੱਦਾਂ ਬੰਦੇ ਵੋਲੰਟਰੀਲੀ ਅੱਗੇ ਕਰਦੇ ਉਹੀ ਹੈ, ਬਾਕੀ ਕਿਸੇ ਨੂੰ ਕਾਨੂੰਨ ਤੋੜਨ ਦੀ ਇਜਾਜ਼ਤ ਨਹੀਂ ਦਿੱਤੀ ਜਾਏਗੀ। ਫਲੈਗ ਮਾਰਚ ਚੱਲ ਰਿਹਾ ਜੀ, ਕੱਲ੍ਹ ਵੀ ਹੋਇਆ ਸੀਗਾ ਤੇ ਅੱਜ ਦੇਖਦੇ ਹਾਂ ਕਿਵੇਂ ਸਿਚੁਏਸ਼ਨ ਡਿਵੈਲਪ ਕਰਦੀ ਹੈ ਜੀ। ਇਸ ਤੋਂ ਬਾਅਦ ਮੈਂ ਉੱਧਰ ਹੀ ਜਾ ਰਿਹਾ। ਦੇਖੋ ਜੀ, ਪੁਲਿਸ ਦਾ ਤਾਂ ਕੰਮ ਹੀ ਹੈ ਵੀ ਸ਼ਰਾਰਤੀਆਂ ਤੇ ਨਜ਼ਰ ਰੱਖੋ ਤੇ ਉਹਨਾਂ ਨੂੰ ਨੱਪ ਕੇ ਰੱਖੋ। ਉਹ ਤਾਂ ਅਸੀਂ ਜੋ ਕਾਨੂੰਨ ਅਨੁਸਾਰ ਕਾਰਵਾਈ ਆਪਣੀ ਕਰਦੇ ਹੀ ਹਾਂ, ਜੋ ਸਾਡਾ ਸਿਸਟਮ ਹੈ ਡੈਫੀਨੇਟਲੀ। ਪਰ ਮੈਂ ਤੁਹਾਡੇ ਰਾਹੀਂ ਜ਼ਰੂਰ ਇਹ ਅਪੀਲ ਕਰਨਾ ਚਾਹੁੰਦਾ ਸਾਰੀ ਸੰਗਤ ਨੂੰ ਕਿ ਇੱਕ ਬੜਾ ਸੋਗਮਈ ਇਹ ਅ, ਜਿਹੜਾ ਘੱਲੂਘਾਰੇ ਦਾ ਹਫਤਾ ਹੁੰਦਾ, ਇਹਦੇ 'ਚ ਸੰਯਮ ਨਾਲ ਕੰਮ ਲੈਣ, ਸ਼ਾਂਤੀ ਨਾਲ ਆਪਾਂ ਅਰਦਾਸ ਸਮਾਗਮ 'ਚ ਸ਼ਾਮਲ ਹੋਈਏ ਔਰ ਗੁਰੂ ਘਰ ਦੀ ਮਰਿਆਦਾ ਨੂੰ ਕੋਈ ਠੇਸ ਨਾ ਪਹੁੰਚਾਈਏ।
Thank you.
ਦਾ ਉਹ ਦਿਨ ਜਿਸ ਨੂੰ ਹਰ ਸਾਲ ਸ਼੍ਰੀ ਹਰਮੰਦਰ ਸਾਹਿਬ ਵਿੱਚ ਮਨਾਇਆ ਜਾਂਦਾ ਹੈ ਤੇ ਘੱਲੂਘਾਰਾ ਦਿਹਾੜੇ ਨੂੰ ਲੈ ਕੇ Amritsar ਪੁਲਿਸ ਹਾਈ ਅਲਰਟ ਤੇ ਹੈ। ਸ਼੍ਰੀ ਹਰਮੰਦਰ ਸਾਹਿਬ ਨੂੰ ਜਾਂਦੇ ਰਸਤਿਆਂ ਸਮੇਤ ਸ਼ਹਿਰ ਦੇ ਸਾਰੇ ਪ੍ਰਮੁੱਖ ਸਥਾਨਾਂ ਤੇ ਨਾਕੇਬੰਦੀ ਕਰਕੇ ਪੁਲਿਸ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ। ਸ਼ਹਿਰ ਤੇ ਵੱਡੇ ਪੱਧਰ ਤੇ ਪੁਲਿਸ ਬਲ ਤਾਇਨਾਤ ਕੀਤਾ ਜਾ ਰਿਹਾ ਹੈ। ਬਾਹਰਲੇ ਜ਼ਿਲ੍ਹਿਆਂ ਤੋਂ ਵਾਧੂ ਫੋਰਸ ਮੰਗਵਾਈ ਗਈ ਹੈ। ਸ਼੍ਰੀ ਦਰਬਾਰ ਸਾਹਿਬ ਦੇ ਅੰਦਰ ਵੱਡੀ ਗਿਣਤੀ 'ਚ ਸਾਦੇ ਕੱਪੜਿਆਂ 'ਚ ਪੁਲਿਸ ਮੁਲਾਜ਼ਮ ਤਾਇਨਾਤ ਕੀਤੇ ਗਏ ਨੇ। ਸੀਸੀਟੀਵੀ ਕੈਮਰੇ ਰਾਹੀਂ ਹਰ ਆਉਣ ਜਾਣ ਵਾਲੇ ਤੇ ਤਿੱਖੀ ਨਜ਼ਰ ਰੱਖੀ ਜਾ ਰਹੀ ਹੈ। ਦਲ ਖਾਲਸਾ ਵੱਲੋਂ Amritsar ਬੰਦ ਦਾ ਸੱਦਾ ਦਿੱਤਾ ਗਿਆ, ਜਿਸ ਤੋਂ ਬਾਅਦ ਸਾਰੇ ਪ੍ਰਮੁੱਖ ਸ਼ਹਿਰ ਬੰਦ ਰਹਿਣ ਦੀ ਗੱਲ ਕਹੀ ਜਾ ਰਹੀ ਹੈ।
ਦੇਖੋ, ਸਾਰੇ ਅਸੀਂ ਕਾਫੀ ਦਿਨ ਤੋਂ ਡੋਮੀਨੇਸ਼ਨ ਕਰ ਰਹੇ ਹਾਂ। ਤੁਸੀਂ ਦੇਖਿਆ ਹੀ ਹੋਣਾ, ਤਾਇਨਾਤ ਕੀਤੀ ਗਈ ਹੈ ਪੁਲਿਸ, ਡਿਫਰੈਂਟ ਨਾਕੇ ਲਾਏ ਗਏ ਆ ਐਂਟਰੀ ਪੁਆਇੰਟਸ ਤੇ। ਇਨ ਵਾਲਡ ਸਿਟੀ ਨੂੰ ਸਪੈਸ਼ਲ ਅਸੀਂ ਕਵਰ ਕੀਤਾ ਹੈ ਔਰ ਜਿਹੜੇ ਵੀ ਇੰਪੋਰਟੈਂਟ ਪੁਆਇੰਟਸ ਨੇ, ਉੱਤੇ ਚੈਕਿੰਗ ਵੀ ਚੱਲ ਰਹੀ ਹੈ। ਬਾਹਰੋਂ ਵੀ ਆਫੀਸਰ ਤੇ ਫੋਰਸ ਆਈ ਹੈ। ਉਹ ਸਾਰਾ ਅਸੀਂ ਡੋਮੀਨੇਟ ਕਰ ਰਹੇ ਹਾਂ ਸੋ that ਕੋਈ ਵੀ ਸ਼ਰਾਰਤੀ ਅਨਸਰ ਜਿਹੜਾ ਉਹ ਅ, ਜਿਹੜਾ ਇਸ ਏਰੀਏ 'ਚ ਆ ਕੇ ਸ਼ਰਾਰਤ ਦੇ ਮੰਤਵ ਨਾਲ ਕਾਮਯਾਬ ਨਾ ਹੋ ਸਕੇ। ਬਾਕੀ ਜਿਹੜੇ ਅਰੇਂਜਮੈਂਟਸ ਨੇ, ਉਹ ਐਸਜੀਪੀਸੀ ਨਾਲ ਅਸੀਂ ਜਿੱਦਾਂ ਦੀ ਮੀਟਿੰਗ ਅੱਜ ਦੁਬਾਰਾ ਫੇਰ ਕਰਾਂਗੇ। ਜਿਵੇਂ ਉਹਨਾਂ ਦੀ ਰਿਕੁਆਇਰਮੈਂਟ ਜਾਂ ਰਿਕੁਐਸਟ ਹੋਏਗੀ, ਇਨਸਾਈਡ ਸਿਕਿਉਰਿਟੀ ਦਾ ਕੰਮ ਕਿਉਂਕਿ ਉਹਨਾਂ ਦੇ ਲੈਵਲ ਦਾ ਜ਼ਿਆਦਾ ਹੁੰਦਾ ਹੈ, ਉਹਦੇ ਮੁਤਾਬਕ ਅਸੀਂ ਉਸ ਤਰ੍ਹਾਂ ਨਾਲ ਹੈਲਪ ਵੀ ਕਰਾਂਗੇ ਔਰ ਉਹਨਾਂ ਦੀ ਸਪੋਰਟ ਵੀ ਬੈਕ ਤੋਂ ਕਰਾਂਗੇ। ਸਾਡੇ ਸਾਡੇ ਕੋਲ ਬਹੁਤ ਸਾਰੀ ਐਕਸਟਰਾ ਫੋਰਸ ਆਈ ਹੋਈ ਹੈ ਜੀ, ਆਫੀਸਰਸ ਵੀ ਆਏ ਆ, ਕਮਾਂਡੈਂਟ ਰੈਂਕ ਦੇ ਬਹੁਤ ਸਾਰੇ ਬੰਦੇ ਆਏ ਆ, ਉਹ ਸਾਰੇ ਆਲਰੇਡੀ ਡਿਪਲੋਇਡ ਨੇ। ਔਰ ਉਸ ਤੋਂ ਬਾਅਦ ਅੱਜ ਜਿੱਦਾਂ ਤੁਹਾਨੂੰ ਮੈਂ ਪਹਿਲਾਂ ਦੱਸਿਆ, ਮੀਟਿੰਗ ਤੋਂ ਬਾਅਦ ਅਸੀਂ ਡਿਸਾਈਡ ਕਰਾਂਗੇ ਕਿ ਉਹਨਾਂ ਦੀ ਕੀ ਰਿਕੁਆਇਰਮੈਂਟ ਹੈ ਜਾਂ ਸਾਨੂੰ ਕੀ ਇਨਪੁਟਸ ਨੇ, ਉਹਦੇ ਮੁਤਾਬਕ ਜਿਹੜੀ ਹੈ ਡਿਪਲੋਇਮੈਂਟ ਨੂੰ ਹੋਰ ਅਸੀਂ ਸ਼ਾਮ ਤੱਕ ਫਾਈਨਲਾਈਜ਼ ਕਰ। ਹੁਣ ਐਗਜ਼ੈਕਟ ਮੈਨੂੰ ਆਫ ਹੈਂਡ ਤਾਂ ਯਾਦ ਨਹੀਂ, ਤੁਹਾਨੂੰ ਦੇ ਦਿੰਦੇ ਹਾਂ ਜੀ ਅਸੀਂ। ਹਾਂਜੀ ਹਾਂਜੀ, ਬਹੁਤ ਸਾਰੇ ਪੁਆਇੰਟ ਨੇ, ਉਹ ਸਾਰਾ ਤੁਹਾਨੂੰ ਅਸੀਂ ਪ੍ਰੈਸ ਨੋਟ ਭੇਜ ਵੀ ਦਿੰਦੇ ਹਾਂ। ਦੇਖੋ, ਉਦੋਂ ਮੌਕੇ ਤੇ ਹੀ ਦੇਖਿਆ ਜਾਏਗਾ। ਜਿੱਦਾਂ ਬੰਦੇ ਵੋਲੰਟਰੀਲੀ ਅੱਗੇ ਕਰਦੇ ਉਹੀ ਹੈ, ਬਾਕੀ ਕਿਸੇ ਨੂੰ ਕਾਨੂੰਨ ਤੋੜਨ ਦੀ ਇਜਾਜ਼ਤ ਨਹੀਂ ਦਿੱਤੀ ਜਾਏਗੀ। ਫਲੈਗ ਮਾਰਚ ਚੱਲ ਰਿਹਾ ਜੀ, ਕੱਲ ਵੀ ਹੋਇਆ ਸੀਗਾ ਤੇ ਅੱਜ ਦੇਖਦੇ ਹਾਂ ਕਿਵੇਂ ਸਿਚੁਏਸ਼ਨ ਡਿਵੈਲਪ ਕਰਦੀ ਹੈ ਜੀ। ਇਸ ਤੋਂ ਬਾਅਦ ਮੈਂ ਉੱਧਰ ਹੀ ਜਾ ਰਿਹਾ। ਦੇਖੋ ਜੀ, ਪੁਲਿਸ ਦਾ ਤਾਂ ਕੰਮ ਹੀ ਹੈ ਵੀ ਸ਼ਰਾਰਤੀਆਂ ਤੇ ਨਜ਼ਰ ਰੱਖੋ ਤੇ ਉਹਨਾਂ ਨੂੰ ਨੱਪ ਕੇ ਰੱਖੋ। ਉਹ ਤਾਂ ਅਸੀਂ ਜੋ ਕਾਨੂੰਨ ਅਨੁਸਾਰ ਕਾਰਵਾਈ ਆਪਣੀ ਕਰਦੇ ਹੀ ਹਾਂ, ਜੋ ਸਾਡਾ ਸਿਸਟਮ ਹੈ ਡੈਫੀਨੇਟਲੀ। ਪਰ ਮੈਂ ਤੁਹਾਡੇ ਰਾਹੀਂ ਜ਼ਰੂਰ ਇਹ ਅਪੀਲ ਕਰਨਾ ਚਾਹੁੰਦਾ ਸਾਰੀ ਸੰਗਤ ਨੂੰ ਕਿ ਇੱਕ ਬੜਾ ਸੋਗਮਈ ਇਹ ਅਹ, ਜਿਹੜਾ ਘੱਲੂਘਾਰੇ ਦਾ ਹਫਤਾ ਹੁੰਦਾ, ਇਹਦੇ 'ਚ ਸੰਯਮ ਨਾਲ ਕੰਮ ਲੈਣ, ਸ਼ਾਂਤੀ ਨਾਲ ਆਪਾਂ ਅਰਦਾਸ ਸਮਾਗਮ 'ਚ ਸ਼ਾਮਲ ਹੋਈਏ ਔਰ ਗੁਰੂ ਘਰ ਦੀ ਮਰਿਆਦਾ ਨੂੰ ਕੋਈ ਠੇਸ ਨਾ ਪਹੁੰਚਾਈਏ। Thank you.